ਜਿਹੜਾ ਇਹ ਚਾਰ ਪੱਧਰਾਂ ਦਾ ਆਪਾਂ ਇੱਕ ਮੰਨਦੇ ਹਾਂ ਵੀ ਪ੍ਰਚਾਰ ਹੋ ਰਿਹਾ, ਇਹਦੇ 'ਚ ਸਭ ਤੋਂ ਅਹਿਮ ਤਾਂ ਜਿਹੜਾ ਮਤਲਬ ਇੱਕ ਪੱਤਰਕਾਰਾਂ ਜਾਂ ਵਿਦਵਾਨਾਂ ਦੇ ਨਾਂ 'ਤੇ ਜਿਹੜੀ ਗੱਲ ਚਰਚਾ 'ਚ ਆ ਰਹੀ ਹੈ ਉਹ ਹੈ, ਪਰ ਉਹ ਜਿਹੜੇ ਬਿਰਤਾਂਤ ਦੇ ਮਤਲਬ ਜਿਹੜੀ ਗੱਲ ਦੀ ਹਮਾਇਤ 'ਚ ਹੈ ਉਹਦਾ ਵੀ ਰੂਪ ਦੇਖਣ ਵਾਲਾ ਹੈਗਾ। ਸਰਕਾਰ ਦਾ ਵੀ ਜਿਹੜਾ ਕਹਿਣਾ ਉਹ ਕਿ ਉਹ ਬਦਲਾਅ ਲਿਆ ਰਹੇ ਨੇ, ਤਾਂ ਬਦਲਾਅ ਦਾ ਮਤਲਬ ਵਿਕਾਸ, ਤਰੱਕੀ। ਬਿਲਕੁਲ ਇੱਦਾਂ ਦੀ ਗੱਲ ਹੀ ਜਿਹੜੇ ਪੱਤਰਕਾਰਤਾ ਦੀ ਜਾਂ ਖਾਸ ਕਰਕੇ ਅਕਾਦਮਿਕ ਖੇਤਰ ਦੇ ਜਿਹੜੇ ਬੰਦੇ ਲਿਖਦੇ ਪੜ੍ਹਦੇ ਨੇ, ਰੋਜ਼ ਹੀ ਬੋਲਦੇ ਨੇ ਜਿਹੜੇ, ਉਹ ਵੀ ਇੱਦਾਂ ਦੀ ਗੱਲ ਕਰ ਰਹੇ ਨੇ। ਇਹ ਨੁਕਤੇ ਆ ਜਿਹੜੇ ਇਹਦੇ 'ਚ ਇੱਕ ਤਾਂ ਅੰਕੜੇ ਨੇ ਬਹੁਤ ਸਾਰੇ, ਉਹਨਾਂ ਦੀ ਖੇਡ ਨਾਲ ਇਹ ਦਿਖਾਇਆ ਜਾਂਦਾ ਹੈ ਵੀ ਅਸਲ 'ਚ ਆਹ ਇੱਦਾਂ ਹੋ ਗਿਆ ਅਤੇ ਇੱਦਾਂ ਨਹੀਂ ਹੋ ਗਿਆ। ਜਦੋਂ ਨਾ ਵਾਲੇ ਰਿਜ਼ਰਵ ਬੈਂਕ ਦੇ ਜਿਹੜਾ ਰਘੂਰਾਮ ਰਾਜਨ ਸੀ, ਉਹਨੇ ਛੱਡਿਆ ਉਹਦਾ, ਉਦੋਂ ਉਹਨੇ ਗੱਲ ਕਹੀ ਸੀ ਉਦੋਂ ਕਿ ਅੰਕੜਿਆਂ ਨੂੰ ਬਹੁਤ ਧਿਆਨ ਨਾਲ ਗਿਣਨਾ ਚਾਹੀਦਾ। ਅਤੇ ਉੱਦਾਂ ਵੀ ਇਹ ਗੱਲ ਦੁਨੀਆ 'ਚ ਮਸ਼ਹੂਰ ਹੈ ਕਿ Lies, damn lies and statistics, ਮਤਲਬ ਸਭ ਤੋਂ ਜਿਹੜੀ ਖਤਰਨਾਕ ਚੀਜ਼ ਹੈ ਉਹ ਅੰਕੜੇ ਨੇ। ਇਸ ਕਰਕੇ ਜਦੋਂ ਸਾਡੇ ਬੰਦਿਆਂ ਦਾ ਵਾਹ ਅੰਕੜਿਆਂ ਦੇ ਰੂਪ ਨਾਲ ਜਿਹੜੀ ਸੱਚਾਈ ਹੈ ਉਹ ਸਰਕਾਰ ਨਾਲ ਜਾਂ ਦੂਜੇ ਪਾਸੋਂ ਪੈਣਾ, ਇੱਕ ਤਾਂ ਉਹਦਾ ਬਹੁਤ ਖਿਆਲ ਰੱਖਣਾ ਬਣਦਾ। ਦੂਜਾ ਹੈ ਜਿਹੜਾ ਇਹ ਦਲੀਲ ਦਾ ਪ੍ਰਬੰਧ ਜਿਹੜਾ ਉਹ ਕੁੱਲ ਮਿਲਾ ਕੇ ਇੱਕ ਦੁਨੀਆ ਨੂੰ ਜਿਹੜਾ ਪਿੰਡ ਬਣਾਉਣ ਦੀ ਗੱਲ ਹੈ, ਜਿਹੜੀ ਤਰੱਕੀ ਦੀ ਵੀ ਹੁਣ ਕੁਛ ਪੁਰਾਣਾ ਸਭ ਕੁਛ ਟੁੱਟੂਗਾ, ਨਵਾਂ ਬਣੂਗਾ। ਇਹ ਗੱਲ ਬਹੁਤ ਮਤਲਬ ਵਧੀਆ ਲੱਗਦੀ ਹੈ ਬੰਦਿਆਂ ਨੂੰ, ਇੱਦਾਂ ਲੱਗਦਾ ਵੀ ਕੁਦਰਤ ਦੀ ਸੱਚਾਈ ਇਹੀ ਹੈ ਅਤੇ ਇੱਦਾਂ ਹੀ ਹੋਣਾ। ਪਰ ਬੁਨਿਆਦੀ ਸਵਾਲ ਇਹਦੇ 'ਚ ਇਹ ਹੁੰਦਾ ਕਿ ਜਿਹੜਾ ਬਦਲਾਅ ਹੈ ਉਹ ਕੌਣ ਕਰ ਰਿਹਾ ਅਤੇ ਕਿਹੜੀ ਗੱਲ ਨੂੰ ਮੁੱਖ ਰੱਖ ਕੇ ਕਰ ਰਿਹਾ ਹੁੰਦਾ। ਇਸ ਵੇਲੇ ਜਿਹੜੇ ਵੀ ਲੋਕ ਸਰਕਾਰ ਦੇ ਨਵੇਂ ਕਾਨੂੰਨਾਂ ਦੇ ਪੱਖ 'ਚ ਨੇ ਅਤੇ ਉਹ ਕਹਿ ਇਹ ਰਹੇ ਨੇ ਕਿ ਖੇਤੀ ਦਾ ਜਿਹੜਾ ਤਰੀਕਾ ਪੁਰਾਣਾ ਹੈ ਨਾ, ਇਹ ਹੁਣ ਇਹ ਬਾਹਲਾ ਚਿਰ ਚੱਲਣਾ ਨਹੀਂ ਹੈ, ਕਿਉਂਕਿ ਦੁਨੀਆ ਦੇ ਬਾਕੀ ਮੁਲਕਾਂ 'ਚ ਵੀ ਚੱਲਿਆ ਨਹੀਂ ਹੈ।
ਤੇ ਇਹਦੇ ਲਈ ਦਲੀਲ ਸਭ ਤੋਂ ਵੱਡੀ ਇਹ ਦਿੱਤੀ ਜਾਂਦੀ ਹੈ ਕਿ ਦੁਨੀਆ 'ਚ ਸਾਰੇ ਕਿਤੇ ਜਿਹੜੀ ਖੇਤੀ ਹੈ ਨਾ, ਉਹ ਸਰਕਾਰਾਂ ਦੀਆਂ ਰਿਆਇਤਾਂ 'ਤੇ ਨਿਰਭਰ ਹੈ, ਜਿਹਨੂੰ ਅੰਗਰੇਜ਼ੀ ਸਬਸਿਡੀ ਕਹਿੰਦੇ ਨੇ। ਵੀ ਹਰੇਕ ਸਰਕਾਰ ਕਿਤੇ ਥੋੜ੍ਹੀ ਕਿਤੇ ਬਹੁਤੀ ਕਿਸਾਨਾਂ ਨੂੰ ਰਿਆਇਤ ਦੇ ਕੇ ਜਿਉਂਦੇ ਰੱਖ ਰਹੀ ਹੈ। ਇਹਦੇ ਲਈ ਮਸ਼ਹੂਰ ਅੰਕੜੇ ਉਹੀ ਨੇ ਕਿ ਅਮਰੀਕਾ ਹਰ ਸਾਲ ਕਿਸਾਨ ਨੂੰ ਪਝੱਤਰ ਸੌ ਡਾਲਰ ਦੇ ਰਿਹਾ ਹੈ, ਯੂਰਪ ਦੇ ਮੁਲਕ ਦਸ ਹਜ਼ਾਰ ਦੇ ਰਹੇ ਨੇ, ਸਭ ਤੋਂ ਵੱਧ ਜਾਪਾਨ ਹੈ, ਉਹ ਦੁੱਗਣੇ ਦੇ ਨੇੜੇ ਦੇ ਰਿਹਾ ਤੋਂ ਵੀ। ਅਤੇ ਇੰਡੀਆ ਬਾਰੇ ਹੈ ਕਿ ਉਹ ਸਿਰਫ ਪੰਜਾਹ ਡਾਲਰ ਦੇ ਰਿਹਾ ਸਾਲ ਦੇ ਲਗਭਗ। ਤਾਂ ਹੁਣ ਜਿੱਥੇ ਇਹ ਲੱਗਦਾ ਕਿ ਜੇ ਸਰਕਾਰ ਦੀ ਤਰਸ ਦੇ ਆਧਾਰ 'ਤੇ ਖੇਤੀ ਚੱਲਦੀ ਹੈ ਤਾਂ ਫਿਰ ਕੀ ਕਿੰਨਾ ਚਿਰ ਚੱਲੂਗੀ ਇਹ ਗੱਲ? ਇਹ ਦਲੀਲ, ਇਹ ਅੰਕੜੇ ਲੋਕਾਂ ਨੂੰ ਬਹੁਤ ਨਿਰਾਸ਼ਾ 'ਚ ਪਾ ਦਿੰਦੇ ਨੇ। ਲੋਕਾਂ ਨੂੰ ਲੱਗਦਾ ਜਿੱਦਾਂ ਕੋਈ ਹੁਣ ਇਹਦਾ ਹੱਲ ਨਹੀਂ ਹੈਗਾ, ਵੀ ਇਹ ਤਾਂ ਹੁਣ ਇੱਦਾਂ ਹੀ ਹੋਊ। ਅਤੇ ਬੁਨਿਆਦੀ ਰੂਪ 'ਚ ਇਹੀ ਗੱਲ ਉਹ ਚਾਹੁੰਦੇ ਨੇ ਜਿਹੜੇ ਕਹਿ ਰਹੇ ਨੇ ਕਿ ਅਸੀਂ ਬਦਲਾਅ ਕਰਦੇ ਹਾਂ, ਸਰਕਾਰਾਂ ਵੀ ਅਤੇ ਜਿਹੜੇ ਬੰਦੇ ਵਪਾਰ ਚਲਾਉਂਦੇ ਨੇ ਉਹ ਵੀ, ਖਾਸ ਕਰਕੇ ਜਿਹੜੇ ਬੰਦੇ ਨਵੀਂ ਤਕਨੀਕ ਦਾ ਵਪਾਰ ਚਲਾਉਣਾ ਚਾਹੁੰਦੇ ਨੇ, ਬਿਜਲ ਬੁੱਧ ਦਾ, ਆਰਟੀਫਿਸ਼ਲ ਇੰਟੈਲੀਜੈਂਸ ਦਾ। ਇਹ ਤਿੰਨ ਭਾਂਤ ਦੀਆਂ ਜਿਹੜੀਆਂ ਲੋੜਾਂ ਨੇ ਉਹ ਅੰਕੜਿਆਂ ਨਾਲ ਖੇਡ ਰਹੀਆਂ ਨੇ। ਅਤੇ ਇਸੇ ਗੱਲ ਦੇ ਉੱਤੇ ਹੀ ਸਰਕਾਰ ਦਾ, ਸਰਕਾਰ ਦੀ ਹਮਾਇਤੀ ਧਿਰ ਦਾ ਅਤੇ ਪੱਤਰਕਾਰਤਾ ਦੇ ਵਿਦਵਾਨਾਂ ਦਾ ਅਤੇ ਜਿਹੜਾ ਇੱਕ ਉਹ ਪੂਰਾ ਸਮੂਹ ਹੈ ਲੋਕਾਂ ਦਾ ਜਿਹੜਾ ਉੱਦਾਂ ਹੀ ਹੱਕ 'ਚ ਹੋਇਆ ਹੋਇਆ ਉਹਨਾਂ ਦਾ, ਇਹ ਚਾਰੇ ਪੱਧਰਾਂ 'ਤੇ ਜੋ ਵੀ ਵਰਤਾਂਤ ਚੱਲਦਾ ਉਹਦੇ 'ਚ ਬੁਨਿਆਦੀ ਗੱਲਾਂ ਆਹੀ ਨੇ। ਅਤੇ ਜਦੋਂ ਆਪਾਂ ਇਹਨੂੰ ਸਮਝਦੇ ਹਾਂ ਵੀ ਇਹ ਦੁਨੀਆ ਦੇ ਬਦਲਾਅ ਦਾ ਇੱਕ ਨਮੂਨਾ ਹੈ, ਤਾਂ ਸਾਨੂੰ ਵੀ ਆਪਣੇ ਪਾਸੋਂ ਕੁਛ ਦਲੀਲ, ਕੁਛ ਅੰਕੜਾ ਚਾਹੀਦਾ। ਜੇ ਆਪਾਂ ਦੇਖੀਏ ਕਿ ਸਿਰਫ ਉੱਨੀ ਸੌ ਪੰਜਾਹ ਪਚਵੰਜਾ ਦੇ ਨੇੜੇ, ਬੜੀ ਦੂਰ ਦੀ ਗੱਲ ਨਹੀਂ ਹੈਗੀ, ਕਿ ਸਾਡੇ ਲੋਕਾਂ ਨੂੰ ਦੱਸਿਆ ਗਿਆ ਵੀ ਜਿਹੜੇ ਪਿਤਾ ਪੁਰਖੀ ਰਾਜ ਹੁੰਦੇ ਨੇ ਉਹ ਮਾੜੇ ਨੇ ਅਤੇ ਹੁਣ ਲੋਕਤੰਤਰ ਦਾ ਯੁੱਗ ਆ ਗਿਆ, ਹੁਣ ਸਾਰੇ ਕੰਮ ਲੋਕਾਂ ਦੀ ਸਰਕਾਰ ਬਣੂਗੀ ਉਹੀ ਕਰੂਗੀ। ਅਤੇ ਸਾਡੇ ਸਾਹਮਣੇ ਜੋ ਚੀਜ਼ਾਂ ਇਹ ਨਾਂ ਥੱਲੇ ਆਈਆਂ, ਲੋਕਾਂ ਨੂੰ ਖੁਸ਼ੀਆਂ ਹੋਈਆਂ, ਪਰ ਥੋੜ੍ਹੇ ਸਮੇਂ ਬਾਅਦ ਜੋ ਸ਼ੁਰੂ ਹੋਇਆ ਉਹ ਸਾਡੇ ਸਾਹਮਣੇ ਆ। ਪਹਿਲਾ ਕਿ ਸਿੱਖਿਆ ਦੇ ਵਿੱਚ ਸਰਕਾਰੀ ਸਕੂਲਾਂ ਦੇ ਮੁਕਾਬਲੇ ਦੂਜੇ ਸਕੂਲ ਆ ਗਏ, ਫਿਰ ਹਸਪਤਾਲਾਂ ਦੇ ਮੁਕਾਬਲੇ ਦੂਜੇ ਹਸਪਤਾਲ ਆ ਗਏ, ਫਿਰ ਖਬਰਖਾਨੇ ਦੇ ਮੁਕਾਬਲੇ, ਫਿਰ ਸਾਰੇ ਕਾਸੇ ਦੇ ਵਿੱਚ ਆ ਗਿਆ। ਹੁਣ ਅਖੀਰ ਇੱਕੋ ਹੀ ਕੰਮ ਰਹਿ ਗਿਆ, ਉਹ ਹੈ ਖੇਤੀ ਵਾਲਾ।
ਇਹ ਹੁਣ ਜਦੋਂ ਬਦਲੂਗਾ ਤਾਂ ਸੱਚਮੁੱਚ ਦੁਨੀਆ ਬਦਲੂਗੀ। ਇਹ ਇਸ ਕਰਕੇ ਵੀ ਬਦਲੂ ਕਿ ਜਿੰਨੇ ਲੋਕ ਇੱਥੇ ਖੇਤੀ ਨਾਲ ਜੁੜੇ ਹੋਏ ਨੇ ਗਿਣਤੀ ਦੇ ਹਿਸਾਬ ਨਾਲ, ਉਹ ਬਹੁਤ ਵੱਡਾ ਹਿੱਸਾ ਨੇ ਕੁੱਲ ਖੇਤੀ ਕਰਨ ਵਾਲੇ ਲੋਕਾਂ ਦਾ। ਬਾਕੀ ਥਾਵਾਂ ਦੇ ਉੱਤੇ ਭਾਵੇਂ ਖੇਤੀ ਚੱਲਦੀ ਹੈ, ਪਰ ਲੋਕੀ ਉੱਥੇ ਵਪਾਰ ਦੇ ਹੱਥੋਂ ਇੱਕ ਤਰ੍ਹਾਂ ਨਾਲ ਹਾਰ ਗਏ ਨੇ। ਉਹਨਾਂ ਨੇ ਉਹ ਕਾਨੂੰਨ ਮੰਨ ਲਏ ਨੇ ਜਿਹਨਾਂ ਦੇ ਖਿਲਾਫ ਇੱਥੇ ਰੌਲਾ ਪੈ ਰਿਹਾ। ਇਸ ਕਰਕੇ ਇਹ ਜਿਹੜੇ ਸਾਡੇ ਬੰਦੇ ਜਿਹੜੇ ਵਿਰੋਧ 'ਚ ਬੈਠੇ ਹੋਏ ਨੇ, ਉਹ ਵਿਰੋਧ ਦਾ ਜਿਹੜਾ ਮਹੱਤਵ ਹੈ ਉਹ ਪੂਰੀ ਮਨੁੱਖਤਾ ਦੇ ਇਤਿਹਾਸ 'ਚ ਇਸ ਪੱਖ ਤੋਂ ਬਹੁਤ ਅਹਿਮ ਥਾਂ ਰੱਖਦਾ ਹੈ। ਅਤੇ ਜਿਹੜਾ ਮਾਮਲਾ ਹੈ ਬਦਲਾਅ ਦਾ, ਉਹਦੇ 'ਚ ਬੁਨਿਆਦੀ ਗੱਲ ਇਹੀ ਹੈ ਵੀ ਜੇ ਸਰਕਾਰਾਂ ਵੀ ਆਪਣੇ ਆਪ 'ਤੇ ਭਰੋਸਾ ਨਹੀਂ ਕਰਦੀਆਂ ਕਿ ਉਹ ਆਪਣੇ ਮੁਲਕਾਂ ਨੂੰ ਚਲਾ ਰੱਖ ਚਲਾ ਸਕਦੀਆਂ ਨੇ, ਜਿਹੜੀਆਂ ਕਿ ਲੋਕਤੰਤਰ ਦੇ ਰੂਪ ਵਿੱਚ ਲੋਕਾਂ ਦੇ ਕਿਸੇ ਤਰ੍ਹਾਂ ਨਾਲ ਘੱਟੋ ਘੱਟ ਚੋਣਾਂ ਰਾਹੀਂ ਹੀ ਜਵਾਬਦੇਹ ਨੇ। ਜੇ ਜਵਾਬਦੇਹੀ ਵਾਲੀ ਚੀਜ਼ ਵੀ ਜਾਂ ਪ੍ਰਬੰਧ ਵੀ ਜਿਹੜਾ ਸਫਲ ਨਹੀਂ ਹੋ ਸਕਦਾ, ਤਾਂ ਜਿਹੜਾ ਵਪਾਰਕ ਪ੍ਰਬੰਧ ਹੈ, ਜਿਹੜਾ ਲੋਕਾਂ ਨੂੰ ਬਿਲਕੁਲ ਵੀ ਜਵਾਬਦੇਹ ਨਹੀਂ ਹੈ, ਉਹਦੀ ਸਫਲਤਾ ਦਾ ਕੀ ਆਧਾਰ ਹੋਊਗਾ? ਉਹ ਲੋਕਾਂ ਲਈ ਕਿਵੇਂ ਨਿਆਂ ਸੰਗਤ ਹੋਊਗਾ? ਜਿੰਨੇ ਵੀ ਲੋਕੀ ਵਿਕਾਸ ਦੀ ਗੱਲ ਕਰਦੇ ਨੇ ਵੀ ਇਹ ਤਾਂ ਜੀ ਆਉਣਾ ਹੀ ਪੈਣਾ ਉਹਨਾਂ ਨੂੰ, ਪ੍ਰਾਈਵੇਟ ਨੂੰ ਜਾਂ ਵਪਾਰੀ ਨੂੰ, ਅਤੇ ਉਹ ਬੁਨਿਆਦੀ ਰੂਪ 'ਚ ਇਸ ਗੱਲ ਦੀ ਸਫਲਤਾ ਕਿਤੇ ਸਿੱਧ ਨਹੀਂ ਕਰ ਸਕੇ ਧਰਤੀ 'ਤੇ ਜਦੋਂ ਤੋਂ ਉਹ ਚੱਲੀ ਜਾਂਦੀ। ਜਿੱਥੇ ਜਿਹੜੀ ਕਿਸੇ ਮੁਲਕ ਦੀ ਆਰਥਿਕਤਾ ਦੱਸੀ ਜਾ ਰਹੀ ਹੈ, ਉਹ ਅਸਲ 'ਚ ਵਪਾਰੀਆਂ ਦੇ ਪੈਸੇ ਨੂੰ ਵਿੱਚ ਪਾ ਕੇ ਗਿਣੀ ਜਾਂਦੀ ਹੈ, ਨਾ ਕਿ ਲੋਕਾਂ ਨੂੰ। ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਕਿਸ ਤਰ੍ਹਾਂ ਦਾ ਹੋ ਜਾਂਦਾ, ਉਹਦਾ ਨਹੀਂ ਖਿਆਲ ਰੱਖਿਆ ਜਾਂਦਾ। ਤਰੱਕੀ ਨੂੰ ਮਿਣਿਆ ਜਾਂਦਾ ਹੈ ਕਿ ਕਿੰਨਾ ਪੈਸਾ ਮੰਡੀ ਦੇ ਵਿੱਚ ਹੈ, ਪਰ ਕਿਹਦਾ ਪੈਸਾ ਉਹਦੀ ਗੱਲ ਨਹੀਂ ਦੱਸੀ ਜਾਂਦੀ। ਇਸ ਕਰਕੇ ਇੱਕ ਤਾਂ ਜਿਹੜਾ ਇਹ ਜਿੰਨਾ ਵੀ ਬਦਲਾਅ ਦਾ ਵਰਤਾਂਤ ਜਿਹੜਾ ਚੱਲ ਰਿਹਾ, ਜਿੰਨਾ ਚਿਰ ਅਸੀਂ ਉਹਦੇ ਬਾਰੇ ਆਜ਼ਾਦ ਰੂਪ ਦੇ ਵਿੱਚ ਆਪਣੀ ਗੱਲ ਇਸ ਦੇ ਬਰਾਬਰ ਤੋਂ ਨਹੀਂ ਲੈ ਕੇ ਆਉਂਦੇ, ਓਨਾ ਚਿਰ ਭਾਵੇਂ ਸਰਕਾਰ ਇਹ ਕਾਨੂੰਨਾਂ ਨੂੰ ਸਾਡਿਆਂ ਨੂੰ ਤੋੜ ਕੇ ਸਾਡੇ ਮੁਤਾਬਕ ਹੀ ਬਣਾ ਲਵੇ, ਓਨਾ ਚਿਰ ਉਹ ਗੱਲ ਸਾਡੀ ਪੂਰੀ ਨਹੀਂ ਹੋਣੀ। ਓਨਾ ਚਿਰ ਜਿਹੜੀ ਮਨੁੱਖਤਾ ਦੇ ਸਾਰੇ ਜਿਹੜੇ ਵਰਤਾਂਤ ਦਾ ਜਿਹੜਾ ਖੇਤੀ ਦਾ ਸਮਾਜ ਦਾ, ਉਹ ਉਹਦੀ ਸਫਲਤਾ ਨਹੀਂ ਹੋਣੀ। ਉਹਦੀ ਉਹਦਾ ਜਿਹੜਾ ਮੁੱਕਣ ਦਾ ਖਤਰਾ ਉਹ ਜਿੰਨਾ ਬਣਿਆ ਉਹ ਵੱਧ ਸਕਦਾ।
ਇਸ ਕਰਕੇ ਜਿਹੜਾ ਇਹ ਜੋ ਹੁਣ ਵਾਪਰ ਰਿਹਾ, ਉਹਨੂੰ ਦੁਨੀਆ ਦੇ ਮੌਜੂਦਾ ਇਤਿਹਾਸ 'ਚ, ਮਨੁੱਖ ਦੇ ਇਤਿਹਾਸ 'ਚ ਇਸ ਨੁਕਤੇ ਤੋਂ ਦੇਖਣਾ ਚਾਹੀਦਾ ਕਿ ਉਹ ਕਿੰਨਾ ਅਹਿਮ ਹੋ ਸਕਦਾ ਹੈ। ਇੱਕ ਹੁੰਦਾ ਕਿ ਇਤਿਹਾਸ ਦੇ ਵਿੱਚ ਨਾਂ ਦਰਜ ਕਰਾਉਣਾ, ਉਹ ਤੇ ਹੋ ਗਿਆ। ਇੱਕ ਹੁੰਦਾ ਕਿ ਇਤਿਹਾਸ ਨੂੰ ਬਦਲ ਦੇਣਾ। ਇੱਥੇ ਇਤਿਹਾਸ ਨੂੰ ਬਦਲ ਦੇਣ ਦੀ ਸੰਭਾਵਨਾ ਪਈ ਹੈ। ਫਰਕ ਇੰਨਾ ਹੈ ਕਿ ਜੇ ਜਿਹੜਾ ਬੌਧਿਕ ਵਰਗ ਹੈ, ਜਿਹੜਾ ਆਗੂਆਂ ਦੇ ਰੂਪ 'ਚ, ਲਿਖਾਰੀਆਂ ਦੇ ਰੂਪ 'ਚ ਜਾਂ ਹੋਰ ਕਿਸੇ ਵੀ ਰੂਪ 'ਚ, ਉਹ ਇਸ ਗੱਲ ਦੀ ਗੰਭੀਰਤਾ ਨੂੰ ਕਿਸ ਹੱਦ ਤੱਕ ਸਮਝਦਾ ਤੇ ਸਮਝਣ ਤੋਂ ਬਾਅਦ ਕਿਸ ਹੱਦ ਤੱਕ ਇਹਨੂੰ ਆਤਮਸਾਤ ਕਰਕੇ ਇਹਦੇ ਵਿੱਚ ਜੁੜਦਾ। ਇਹ ਇਹਦੇ ਤੋਂ ਘੱਟ ਜਿਹੜੀ ਗੱਲਬਾਤ ਹੈ, ਉਹ ਸਿਰਫ ਵੇਲਾ ਟਪਾਉਣ ਵਾਲੀ ਗੱਲਬਾਤ ਹੈ। ਇੱਕ ਨੁਕਤਾ ਇਹਦੇ 'ਚ ਜਿਹੜਾ ਨਵੀਂ ਤਕਨੀਕ ਵਾਲਾ ਜਿਹੜਾ ਉਹ ਵੀ ਵੇਖਣ ਵਾਲਾ ਵੀ ਜਦੋਂ ਆਪਾਂ ਕਹਿੰਦੇ ਹਾਂ ਕਿ ਸਾਰਾ ਕੁਝ ਤਕਨੀਕ ਦੇ ਆਧਾਰ 'ਤੇ ਹੋ ਜੂ ਅਤੇ ਤਕਨੀਕ ਜਿਹੜੀ ਬਿਜਲ ਬੁੱਧ ਹੈ, ਜਿਹੜੀ ਆਰਟੀਫਿਸ਼ਲ ਇੰਟੈਲੀਜੈਂਸ ਹੈ, ਉਹ ਬੰਦੇ ਨਾਲੋਂ ਕਿਤੇ ਵੱਧ ਸਫਲ ਹੈ, ਤਾਂ ਇਹਦਾ ਅਖੀਰ ਕੀ ਹੈ ਇਸ ਗੱਲ ਦਾ? ਕਿਉਂਕਿ ਜਿੰਨਾ ਚਿਰ ਅਸੀਂ ਇਹਦਾ ਸੰਭਾਵੀ ਅਖੀਰ ਆ ਜਿਹੜਾ ਉਹਦਾ ਅੰਦਾਜ਼ਾ ਨਹੀਂ ਲਾਉਂਦੇ, ਤਾਂ ਅਸੀਂ ਇਹਦੀ ਸਫਲਤਾ ਨੂੰ ਜਾਂ ਇਹਦੇ ਨਫੇ ਨੁਕਸਾਨ ਨੂੰ ਕਿਵੇਂ ਮਿਣ ਸਕਦੇ ਹਾਂ? ਕੋਈ ਚੀਜ਼ ਹੋਰ ਤੇਜ਼ ਹੋਰ ਤੇਜ਼ ਹੋਈ ਜਾਂਦੀ ਹੈ ਤਾਂ ਤੇਜ਼ੀ ਆਪਣੇ ਆਪ ਸਫਲਤਾ ਦਾ ਸਾਧਨ ਕਿਵੇਂ ਹੈ? ਮਿਸਾਲ ਵਜੋਂ ਪਹਿਲਾਂ ਮਨੁੱਖਾਂ ਕੋਲ ਘੋੜੇ ਸੀ, ਇਹਨਾਂ ਦੀ ਭੱਜਣ ਦੀ ਇੱਕ ਹੱਦ ਸੀ। ਗੱਡੀਆਂ ਆਈਆਂ ਜੋ ਬਹੁਤ ਤੇਜ਼ ਸੀ, ਉਹਦੇ ਨਾਲੋਂ ਕਈ ਗੁਣਾ ਤੇਜ਼ ਚੱਲੀਆਂ, ਪਰ ਕੀ ਤੇਜ਼ ਚੱਲਦੀਆਂ ਗੱਡੀਆਂ ਨਾਲ ਮਨੁੱਖ ਦੀ ਜ਼ਿੰਦਗੀ ਸਹਿਜ ਆਇਆ? ਕਿਉਂਕਿ ਬੁਨਿਆਦੀ ਰੂਪ 'ਚ ਤਾਂ ਬੰਦੇ ਨੂੰ ਇਹ ਸਮਝ ਆਉਂਦਾ ਸੀ ਵੀ ਅੱਗੇ ਜਿੱਥੇ ਜਾਣ ਨੂੰ ਬੰਦੇ ਨੂੰ ਦੋ ਦਿਨ ਲੱਗਦੇ ਸੀ ਇੱਕ ਪਾਸੇ ਜਾਣ ਦੇ, ਦੋ ਆਉਣ ਦੇ, ਉਹ ਸਮਾਂ ਬਚ ਕੇ ਬੰਦਾ ਇੱਕ ਦਿਹਾੜੀ ਜਾ ਕੇ ਮੁੜ ਵੀ ਆਉਂਦਾ ਘਰੇ। ਤਾਂ ਇਸ ਹਿਸਾਬ ਨਾਲ ਬੰਦੇ ਦੀ ਜ਼ਿੰਦਗੀ ਸੌਖੀ ਹੋਣੀ ਚਾਹੀਦੀ ਸੀ, ਪਰ ਇੱਦਾਂ ਦਾ ਕੁਝ ਨਹੀਂ ਵਾਪਰਿਆ। ਇੱਦਾਂ ਦੀਆਂ ਹੋਰ ਬੜੀਆਂ ਉਦਾਹਰਨਾਂ ਨੇ। ਮਸਲਨ ਬੰਦੇ ਕੋਲੇ ਇਹ ਸੰਦ ਆ ਗਈ ਜਿਹਦੇ ਨਾਲ ਬੰਦਾ ਸੁਨੇਹੇ ਦੇ ਲੈਂਦਾ, ਲੈ ਲੈਂਦਾ, ਕੀ ਇਹਦੇ ਨਾਲ ਆਉਣ ਜਾਣ ਘਟਿਆ? ਨਹੀਂ, ਸਮਾਂ ਦੀ ਵੱਧ ਗਿਆ।
ਕਿਉਂਕਿ ਜਿਹੜੀ ਕੋਈ ਸੰਦ ਹੈ, ਜਿਹੜੀ ਕੋਈ ਚੀਜ਼ ਹੈ, ਅਖੀਰ ਨੂੰ ਉਹਦੀ ਵਰਤੋਂ ਦੇ ਜਿਹੜੇ ਆਧਾਰ ਬਣ ਜਾਂਦੇ ਨੇ, ਉਹ ਉਹਨਾਂ 'ਤੇ ਨਿਰਭਰ ਕਰਦਾ ਹੈ। ਜਿੱਦਾਂ ਬਹੁਤ ਮਸ਼ਹੂਰ ਹੈ ਵੀ ਜਿਹੜਾ ਚਾਕੂ ਆ ਉਹ ਕਿਹਦੇ ਹੱਥ 'ਚ ਹੈ, ਡਾਕਟਰ ਦੇ ਹੱਥ 'ਚ ਹੈ ਕਿ ਇੱਕ ਕਾਤਲ ਦੇ ਹੱਥ 'ਚ ਹੈ। ਠੀਕ ਇਸ ਤਰ੍ਹਾਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਉਹਨਾਂ ਦੇ ਉੱਤੇ ਇਹੀ ਨੁਕਤਾ ਲਾਗੂ ਹੁੰਦਾ ਵੀ ਉਹ ਕਿਹਦੇ ਹੱਥ 'ਚ ਆਉਂਦੀਆਂ ਨੇ। ਜੇ ਅਸੀਂ ਆਪਣੇ ਸਾਰੇ ਕਾਰੋਬਾਰ ਨੂੰ, ਸਾਰੇ ਮਨੁੱਖੀ ਦੀ ਜ਼ਿੰਦਗੀ ਦੇ ਪ੍ਰਬੰਧ ਨੂੰ ਇੱਕ ਆਪ ਮੁਹਾਰੀ ਬਿਜਲ ਬੁੱਧ ਨੂੰ ਸੌਂਪਦੇ ਹਾਂ, ਤਾਂ ਉਹਦੀ ਮਾਲਕੀ ਕਿਹਦੇ ਹੱਥ ਹੈ ਤੇ ਉਹਦੀ ਨਿਸ਼ਾਨੇ ਕੀ ਨੇ, ਮਨੁੱਖਤਾ ਬਾਰੇ ਸਮਝ ਕੀ ਹੈ, ਜ਼ਿੰਦਗੀ ਬਾਰੇ ਸਮਝ ਕੀ ਹੈ। ਇਹ ਗੱਲ ਨੂੰ ਹਰ ਬੰਦਾ ਜਾਣਦਾ ਕਿ ਜਿਹੜਾ ਬੰਦਾ ਵਪਾਰ ਬਣ ਵਪਾਰ ਵਿੱਚ ਪੈ ਗਿਆ ਜਾਂ ਵਪਾਰੀ ਹੈ, ਉਹਦੇ ਕੋਲੇ ਆਪਣੇ ਭਲੇ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਹੈ, ਹੋਰ ਕੋਈ ਉਦੇਸ਼ ਨਹੀਂ ਹੈ। ਲੋਕਤੰਤਰ ਨੂੰ ਦੁਨੀਆ 'ਚ ਇਸੇ ਲਈ ਵਡਿਆਇਆ ਗਿਆ ਕਿ ਉਹ ਲੋਕਾਂ ਦੇ ਲਈ ਹੈ। ਤਾਂ ਜਿਹੜੇ ਵੀ ਬੰਦੇ ਹੁਣ ਇਸ ਗੱਲ ਦੇ ਉਲਟ ਆ ਰਹੇ ਨੇ ਕਿ ਨਿੱਜੀਕਰਨ ਬਿਨਾਂ ਕੋਈ ਰਾਹ ਨਹੀਂ ਹੈ, ਤਾਂ ਉਹਨਾਂ ਤੋਂ ਜਵਾਬ ਇਹ ਮੰਗਣਾ ਮੰਗਣਾ ਚਾਹੀਦਾ ਕਿ ਜਿਸ ਕੰਮ ਦੇ ਵਿੱਚ ਬੁਨਿਆਦੀ ਰੂਪ 'ਚ ਬੰਦੇ ਨੂੰ ਆਪਣੇ ਤੋਂ ਸਿਵਾਏ ਕੁਛ ਦੀਂਹਦਾ ਹੀ ਨਹੀਂ, ਉਹਦੇ ਨਾਲ ਮਨੁੱਖਤਾ ਦਾ ਭਲਾ ਕਿੱਦਾਂ ਹੋ ਜਾਣਾ? ਤੇ ਜਦੋਂ ਉਸੇ ਬੰਦੇ ਦੇ ਹੱਥ 'ਚ ਉੱਪਰੋਂ ਤਕਨੀਕ ਵੀ ਆ ਗਈ ਜੋ ਸਾਰੀ ਮਨੁੱਖਤਾ ਨੂੰ ਕਾਬੂ ਕਰ ਸਕਦੀ ਹੈ, ਤਾਂ ਫਿਰ ਭਲੇ ਦੀ ਸੰਭਾਵਨਾ ਕਿੱਥੇ ਰਹਿਣੀ? ਇਸ ਕਰਕੇ ਜਿਹੜੇ ਲੋਕਾਂ ਨੂੰ ਲੱਗਦਾ ਕਿ ਸਾਰਾ ਕੁਝ ਪੁਰਾਣਾ ਹੋ ਗਿਆ, ਉਹ ਤੋੜ ਕੇ ਨਵਾਂ ਬਣਾਉਣ ਦੀ ਲੋੜ ਆ, ਤਾਂ ਨਵੇਂ ਪੁਰਾਣੇ ਦੇ ਅਰਥ ਵੀ ਤੇਜ਼ੀ ਵਾਂਗ ਹੀ ਤੈਅ ਹੁੰਦੇ ਨੇ ਕਿ ਕਿਹੜੀ ਚੀਜ਼ ਬੰਦੇ ਲਈ ਲਾਹੇਵੰਦ ਹੈ ਜਾਂ ਉਹਨੂੰ ਜ਼ਿੰਦਗੀ ਦੇ ਨੇੜੇ ਰੱਖਦੀ ਹੈ। ਅਸਲ 'ਚ ਉੱਥੋਂ ਮਿਣਿਆ ਜਾਣਾ ਚਾਹੀਦਾ ਚੀਜ਼ਾਂ ਨੂੰ, ਨਾ ਕਿ ਕੋਈ ਚੀਜ਼ ਜਿੰਨਾ ਤੇਜ਼ ਚੱਲਦੀ ਹੈ, ਵੱਧ ਵੱਡੀ ਗਿਣਤੀ ਕਰਦੀ ਹੈ ਉਸ ਤੋਂ। ਕਿਉਂਕਿ ਤਕਨੀਕ ਦੇ ਮਾਮਲੇ 'ਚ ਇਹ ਆਧਾਰ ਹੀ ਇਹ ਬਣ ਗਿਆ ਵੀ ਆਹ ਚੀਜ਼ ਹੋਰ ਤੇਜ਼ ਹੈ, ਆਹ ਹੋਰ ਵੱਡੀ ਹੈ, ਉਹ ਹੋਰ ਵੱਡੀ ਹੈ। ਮਨੁੱਖਤਾ ਦੇ ਨੁਕਤੇ ਤੋਂ ਬੜੱਪਣ ਬੰਦੇ ਦੇ ਅੰਦਰੂਨੀ ਗੁਣਾਂ ਨਾਲ ਸਦਾ ਹੀ ਜੁੜਿਆ ਰਿਹਾ ਹੈ ਤੇ ਸਦਾ ਹੀ ਜੁੜੂਗਾ ਜਿੰਨਾ ਚਿਰ ਮਨੁੱਖਤਾ ਨੇ ਰਹਿਣਾ। ਤੇ ਇਸ ਕਰਕੇ ਜਿਹੜੀ ਮਨੁੱਖਤਾ ਦੀ ਕੁੱਲ ਤਰੱਕੀ ਹੈ, ਉਹ ਤਕਨੀਕ ਦੇ ਉਲਟ ਦਾਜ ਦੇਖਣ 'ਚ ਦੋਨੇ ਗੱਲਾਂ ਸਮਝ ਪੈ ਜਾਂਦੀਆਂ ਨੇ ਕਿ ਤਰੱਕੀ ਤਕਨੀਕ ਦੀ ਤਰੱਕੀ ਨਾਲ ਨਹੀਂ ਹੈ, ਤਰੱਕੀ ਅਸਲ 'ਚ ਮਨੁੱਖਤਾ ਕੋਲ ਆਪਣੀ ਜਿਹੜੀ ਜ਼ਿੰਦਗੀ ਦਾ ਜਿਹੜਾ ਸਹਿਜ ਅਮਲ ਹੈ, ਉਹ ਕਿੰਨਾ ਸਹੀ ਚੱਲਦਾ ਜਿਹੜਾ, ਜਿਹਦੇ ਨਾਲ ਮਨੁੱਖਤਾ ਠੀਕ ਤਰੀਕੇ ਨਾਲ ਜਿਉ ਸਕਦੀ ਹੈ। ਇਹਦੇ ਬਾਬਤ ਸ਼ਾਇਦ ਭੂਟਾਨ ਨੇ ਇੱਕ ਉਹ ਨੁਕਤਾ ਬਣਾਇਆ ਵੀ ਸੀਗਾ ਜਿਹੜਾ ਵੀ ਗਰਾਸ ਰੂਟ ਹੈਪੀਨੈਸ ਵਾਲਾ, ਜਿਹੜਾ ਵੀ ਅਸਲ ਲੋਕ ਕਿੰਨੇ ਖੁਸ਼ ਜਾਂ ਤੰਦਰੁਸਤ ਕਿੰਨੇ ਨੇ।
ਜੇ ਸਾਰੀ ਤਰੱਕੀ ਦੇ ਬਾਵਜੂਦ ਦੁਨੀਆ 'ਚ ਲੋਕ ਵੱਧ ਬਿਮਾਰ ਨੇ, ਵੱਧ ਭੁੱਖੇ ਨੇ ਪਹਿਲਾਂ ਦੇ ਮੁਕਾਬਲੇ, ਤੇ ਇਸ ਗੱਲ 'ਤੇ ਸਵਾਲ ਹੋਣਾ ਬਣਦਾ, ਸੋਚਣਾ ਬਣਦਾ ਇਹਦੇ 'ਤੇ। ਜਿਹੜਾ ਸਰਕਾਰ ਤੇ ਬਾਕੀ ਸਾਰਿਆਂ ਦਾ ਰਲਿਆ ਮਿਲਿਆ ਜਿਹੜਾ ਪ੍ਰਚਾਰ ਹੈ ਜਿਹੜਾ ਕਿਸਾਨਾਂ ਦੇ ਵਿਰੋਧ ਬਾਬਤ, ਜਿੱਦਾਂ ਉਹਦੇ ਬਾਰੇ ਚਾਰ ਨੁਕਤਿਆਂ ਦੀ ਗੱਲ ਕੀਤੀ ਹੈ ਜਿਹੜੀ, ਉਹਦੇ 'ਚ ਜਿਹੜੀ ਅਸਲ ਦਲੀਲ ਹੈ ਉਹ ਹੈਗੀ ਜਿਹੜੇ ਬੰਦੇ ਪੱਤਰਕਾਰ ਜਾਂ ਵਿਦਵਾਨਾਂ ਵਜੋਂ ਵੱਖ-ਵੱਖ ਸਾਧਨਾਂ ਰਾਹੀਂ ਸਾਹਮਣੇ ਲੈ ਕੇ ਆ ਰਹੇ ਨੇ, ਉਹ ਹੈ ਵਿਕਾਸ ਦੀ ਦਲੀਲ ਕਿ ਹੁਣ ਖੇਤੀ ਪੁਰਾਣਾ ਤਰੀਕਾ ਹੋ ਗਿਆ, ਇਹਨੂੰ ਬਦਲਣਾ ਹੀ ਪੈਣਾ ਤੇ ਬਦਲਣ ਲਈ ਇਹਦੇ 'ਚ ਵਪਾਰੀਆਂ ਦਾ ਆਉਣਾ ਜ਼ਰੂਰੀ ਹੈ। ਤੇ ਇਸੇ ਗੱਲ ਨੂੰ ਹੀ ਸਰਕਾਰ ਵੀ ਕਹਿ ਰਹੀ ਹੈ ਕਿ ਅਸੀਂ ਖੇਤੀ ਦੇ ਵਿੱਚ ਬਦਲਾਅ ਲੈ ਕੇ ਆ ਰਹੇ ਹਾਂ। ਸਾਰੇ ਕਿਤੇ ਬਦਲਾਅ ਅਤੇ ਵਿਕਾਸ ਦਾ ਮੁੱਖ ਨੁਕਤਾ ਰੱਖਿਆ ਹੋਇਆ ਹੈ। ਮਤਲਬ ਇਹਦਾ ਇਹ ਬਣਦਾ ਕਿ ਜਿਹੜੇ ਬੰਦੇ ਇਹਨਾਂ ਕਾਨੂੰਨਾਂ ਦਾ ਵਿਰੋਧ ਕਰ ਰਹੇ ਨੇ, ਉਹ ਵਿਕਾਸ ਦਾ ਵਿਰੋਧ ਕਰ ਰਹੇ ਨੇ, ਉਹ ਬਦਲਾਅ ਦਾ ਵਿਰੋਧ ਕਰ ਰਹੇ ਨੇ। ਇਹਦਾ ਮਤਲਬ ਉਹ ਪਛੜੇ ਹੋਏ, ਅਨਪੜ੍ਹ ਤੇ ਇੱਦਾਂ ਦੇ ਲੋਕ ਨੇ। ਦੁਨੀਆ 'ਚ ਇੱਦਾਂ ਕਦੀ ਨਹੀਂ ਹੋਇਆ ਕਿ ਕਿਸੇ ਸਰਕਾਰ ਨੇ ਲੋਕਾਂ ਨੂੰ ਅਗਾਂਹ ਵਧੂ ਕਿਹਾ ਹੋਵੇ ਕਿ ਅਸੀਂ ਉਹਨਾਂ ਨੂੰ ਪਿੱਛੇ ਮੋੜਨਾ ਚਾਹੁੰਦੇ ਹਾਂ। ਸਰਕਾਰਾਂ ਹਮੇਸ਼ਾ ਹੀ ਇੱਦਾਂ ਕਹਿੰਦੀਆਂ ਨੇ ਕਿ ਅਸੀਂ ਲੋਕਾਂ ਨੂੰ ਅਗਾਂਹ ਲਗਾਉਣਾ ਚਾਹੁੰਦੇ ਹਾਂ, ਲੋਕ ਅਗਾਂਹ ਜਾਣਾ ਨਹੀਂ ਚਾਹੁੰਦੇ। ਤੇ ਗੱਲ ਹੁਣ ਵੇਖਣ ਵਾਲੀ ਇਹੀ ਹੁੰਦੀ ਕਿ ਲੋਕ ਅਗਾਂਹ ਜਾਣਾ ਕਿਉਂ ਨਹੀਂ ਚਾਹੁੰਦੇ। ਸਰਕਾਰ ਜਿੱਦਾਂ ਅਗਾਂਹ ਲਿਜਾਣਾ ਚਾਹੁੰਦੀ ਹੈ ਤੇ ਜਿੱਥੇ ਅਗਾਂਹ ਲਿਜਾਣਾ ਚਾਹੁੰਦੀ ਹੈ, ਉਹ ਉਹਦੇ ਜਿਹੜੇ ਹਵਾਲੇ ਨੇ ਉਹ ਸਰਕਾਰ ਦੇ ਹਵਾਲੇ ਅੰਕੜਿਆਂ 'ਚ ਵੀ ਪਏ ਨੇ ਤੇ ਜਿਹੜੇ ਬੰਦੇ ਵਿਦਵਾਨ ਲਿਖਾਰੀ ਨੇ ਉਹਨਾਂ ਦੇ ਅੰਕੜਿਆਂ 'ਚ ਵੀ ਪਏ ਨੇ। ਇਹ ਜ਼ਰੂਰ ਹੈ ਕਿ ਅੰਕੜਿਆਂ ਬਾਰੇ ਪਹਿਲਾਂ ਸਾਨੂੰ ਸਾਫ਼ ਹੋ ਜਾਣਾ ਚਾਹੀਦਾ ਕਿ ਦੁਨੀਆ 'ਚ ਸਭ ਤੋਂ ਵੱਡੇ ਝੂਠਾਂ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ, ਜਿਹਨੂੰ ਕਹਿੰਦੇ ਵੀ Lies, Damn Lies and Statistics। ਇਸ ਕਰਕੇ ਵੀ ਸਭ ਤੋਂ ਬੜਾ ਵੱਡਾ ਝੂਠ ਹੈ ਜਿਹੜਾ ਸੱਚਾਈ ਬਣਾਇਆ ਜਾਂਦਾ, ਉਹ ਅੰਕੜਿਆਂ ਨਾਲ ਬਣਦਾ। ਇਹ ਸਭ ਨੂੰ ਪਤਾ ਕਿ ਹੁਣ ਪਿਛਲੇ ਪੰਜ ਸੱਤ ਸਾਲਾਂ ਤੋਂ ਤਾਂ ਸਰਕਾਰ ਦੇ ਅੰਕੜਿਆਂ 'ਤੇ ਸਰਕਾਰ ਨੂੰ ਆਪ ਹੀ ਭਰੋਸਾ ਨਹੀਂ ਹੈ।
ਪਰ ਦੁਨੀਆ 'ਚ ਕਿਤੇ ਵੀ ਜਿੱਥੇ ਸਰਕਾਰਾਂ ਜਾਂ ਵਪਾਰੀ ਅੰਕੜਿਆਂ ਦੇ ਨਾਲ ਬਦਲਾਅ ਦੀ ਗੱਲ ਕਰਦੇ ਨੇ, ਤਾਂ ਉਹ ਹਮੇਸ਼ਾ ਹੀ ਜ਼ਿਆਦਾ ਖਤਰਨਾਕ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਜਿਹੜੀ ਗੱਲ ਅੰਕੜਿਆਂ ਨਾਲ ਮਨਾਉਣੀ ਪੈਂਦੀ ਹੈ, ਇਹਦਾ ਮਤਲਬ ਇਹ ਹੁੰਦਾ ਕਿ ਲੋਕ ਭਾਵਨਾ ਦੀ ਪੱਧਰ 'ਤੇ ਉਹ ਗੱਲ ਦੇ ਨੁਕਸਾਨ ਨੂੰ ਸਮਝਦੇ ਨੇ, ਪਰ ਉਹਨਾਂ ਨੂੰ ਨਿਰੁੱਤਰ ਕਰਨ ਲਈ ਅੰਕੜਿਆਂ ਦਾ ਇੱਕ ਅਡੰਬਰ ਰਚਿਆ ਜਾਂਦਾ। ਖੇਤੀ ਨੂੰ ਪੁਰਾਣਾ ਸਿੱਧ ਕਰਨ ਲਈ ਸਭ ਤੋਂ ਵੱਡੀ ਜਿਹੜੀ ਦਲੀਲ ਉਹ ਇਹੀ ਹੈ ਕਿ ਪੂਰੀ ਦੁਨੀਆ 'ਚ ਖੇਤੀ ਸਰਕਾਰੀ ਰਿਆਇਤਾਂ ਨਾਲ ਪਲਦੀ ਹੈ। ਇਹਦੇ ਲਈ ਅੰਕੜੇ ਦਿੱਤੇ ਜਾਂਦੇ ਨੇ ਕਿ ਅਮਰੀਕਾ ਸਾਢੇ ਸੱਤ ਹਜ਼ਾਰ ਡਾਲਰ ਸਾਲ ਦਾ ਹਰ ਕਿਸਾਨ ਨੂੰ ਦਿੰਦਾ ਹੈ, ਯੂਰਪ ਵਾਲੇ ਦਸ ਹਜ਼ਾਰ ਦਿੰਦੇ ਨੇ, ਜਾਪਾਨ ਉਦੋਂ ਵੀ ਜ਼ਿਆਦਾ ਦਿੰਦਾ ਹੈ ਅਤੇ ਭਾਰਤ ਵਾਲੇ ਘੱਟ ਵਾਲਿਆਂ 'ਚ ਨੇ ਕਿ ਸਾਲ ਦੇ ਪੰਜਾਹ ਡਾਲਰ ਮਸਾਂ ਦਿੰਦੇ ਨੇ। ਇਸ ਕਰਕੇ ਸਰਕਾਰ ਬਦਲਾਅ ਵਿਕਾਸ ਕਰਨਾ ਚਾਹੁੰਦੀ ਹੈ। ਪਰ ਹੁਣ ਇਹਨਾਂ ਅੰਕੜਿਆਂ ਨੂੰ ਜੇ ਬੰਦਾ ਪੁੱਛੇ ਵੀ ਜੇ ਉੱਥੇ ਵਪਾਰ ਰਾਹੀਂ ਵੀ ਖੇਤੀ ਤਰੱਕੀ ਇੰਨੀ ਹੋਈ ਹੈ ਕਿ ਲੋਕਾਂ ਨੂੰ ਹਜ਼ਾਰਾਂ ਡਾਲਰ ਦੀ ਲੋੜ ਪੈਂਦੀ ਹੈ, ਤੇ ਸਾਡੀ ਤਰੱਕੀ ਇਹੋ ਜਿਹੀ ਨਾ ਕਰੋ ਭਾਈ ਫਿਰ। ਜੇ ਉੱਥੇ ਵਪਾਰ ਦੇ ਦਖਲੇ ਨਾਲ ਵੀ ਕਿਸਾਨਾਂ ਦੀ ਹਾਲਤ ਇੰਨੀ ਜ਼ਿਆਦਾ ਉਹ ਹੈ ਕਿ ਉਹਨਾਂ ਨੂੰ ਹੁਣ ਤੋਂ ਵੱਧ ਮਦਦ ਲੈਣੀ ਪੈ ਰਹੀ ਹੈ, ਤੇ ਇਹਦਾ ਮਤਲਬ ਫਿਰ ਉਹ ਰੂਪ ਮਾੜਾ ਹੋਇਆ ਕਿ ਇਹ ਰੂਪ ਮਾੜਾ ਹੋਇਆ? ਇੱਕ ਤਾਂ ਇਹ ਪੱਖ। ਦੂਜਾ ਜਿਹੜਾ ਹੈ ਕਿ ਖੇਤੀ ਦਾ ਤਰੀਕਾ ਪੁਰਾਣਾ ਹੋ ਗਿਆ, ਇੱਕ ਇਹ ਹੈ। ਦੂਜਾ ਹੈ ਕਿ ਇੰਨੇ ਜ਼ਿਆਦਾ ਲੋਕ ਲੱਗੇ ਹੋਏ ਨੇ ਖੇਤੀ 'ਚ, ਉਹ ਕੱਢਣੇ ਪੈਣਗੇ। ਤੀਜਾ, ਹੁਣ ਅਨਾਜ ਇੰਨਾ ਵੱਧ ਪੈ ਗਿਆ, ਪੈਦਾ ਹੋ ਗਿਆ ਕਿ ਸਰਕਾਰਾਂ ਨੂੰ ਉਹ ਮਹਿੰਗਾ ਖਰੀਦ ਕੇ ਸੁੱਟਣਾ ਪੈਂਦਾ ਸਮੁੰਦਰਾਂ 'ਚ। ਪਰ ਸਰਕਾਰਾਂ ਦੇ ਅੰਕੜੇ ਇਹ ਨੇ ਕਿ ਦੁਨੀਆ ਹਾਲੇ ਵੀ ਭੁੱਖੀ ਮਰਦੀ, ਦੁਨੀਆ 'ਚ ਹਾਲੇ ਵੀ ਲੋਕਾਂ ਨੂੰ ਰੱਜਵੀਂ ਰੋਟੀ ਨਹੀਂ ਮਿਲਦੀ। ਬੁਨਿਆਦੀ ਰੂਪ 'ਚ ਜਿਹੜੀ ਗੱਲ ਜਿੱਥੇ ਖੜ੍ਹੀ ਹੈ, ਜਿਹੜੇ ਇਹ ਅੰਕੜਿਆਂ ਦੀ ਖੇਤੀ ਬਾਰੇ 'ਚ, ਉਹ ਦੋ ਗੱਲਾਂ ਦੇਖਣ ਵਾਲੀਆਂ ਨੇ। ਇੱਕ ਤਾਂ ਇਹ ਹੈ ਕਿ ਜਿਹੜੀ ਖੇਤੀ ਰਾਹੀਂ ਪੈਦਾਵਾਰ ਵਧੀ ਅਨਾਜ ਦੀ, ਉਹ ਕਿਸ ਰੂਪ 'ਚ ਵਧੀ ਹੈ? ਉਹ ਦਵਾਈਆਂ ਨਾਲ ਵਧੀ ਹੈ। ਜਿਹੜੀ ਵੱਧ ਪੈਦਾਵਾਰ ਸਰਕਾਰ ਨੂੰ ਵੱਧ ਖਰੀਦ ਕੇ ਸੁੱਟਣੀ ਪੈਂਦੀ ਹੈ ਜਾਂ ਖਰਾਬ ਕਰਨੀ ਪੈਂਦੀ ਹੈ, ਉਹ ਅਸਲ 'ਚ ਵੱਧ ਪੈਦਾਵਾਰ ਵਪਾਰ ਰਾਹੀਂ ਹੀ ਹੋਈ ਹੈ ਕਿ ਜਿੱਥੇ ਕਣਕ ਜਾਂ ਹੋਰ ਫਸਲਾਂ ਕੁਦਰਤੀ ਤਰੀਕੇ ਨਾਲ ਦਸ ਵੀਹ ਮਣ ਪੈਦਾ ਹੁੰਦੀਆਂ ਸੀ ਜਿੰਨੇ ਥਾਂ 'ਚੋਂ, ਉੱਥੇ ਹੁਣ ਉਹ ਪੰਜਾਹ ਮਣ ਤੱਕ ਆ ਗਈਆਂ। ਤਾਂ ਅਸਲ ਸੁਧਾਰ ਕਰਨ ਦੀ ਲੋੜ ਫਿਰ ਇਹ ਹੈ ਕਿ ਖੇਤੀ ਬੰਦੇ ਕੁਦਰਤੀ ਤਰੀਕੇ ਨਾਲ ਕਰਨ, ਜਿਹਦੇ ਨਾਲ ਲੋਕੀ ਬਿਮਾਰ ਵੀ ਘੱਟ ਹੋਣ, ਜਿਹਦੇ ਨਾਲ ਕੁਦਰਤ ਦਾ, ਵਾਤਾਵਰਨ ਦਾ ਨੁਕਸਾਨ ਵੀ ਘੱਟ ਹੋਵੇ। ਜੇ ਵਾਤਾਵਰਨ ਦੀ ਰਾਜਨੀਤੀ ਸੱਚੀ ਹੋਵੇ ਤਾਂ ਸਭ ਤੋਂ ਪਹਿਲਾਂ ਇਹੀ ਕੰਮ ਬੰਦ ਹੋਣਾ ਚਾਹੀਦਾ, ਜਿਹੜੀ ਜਿਹਦੇ ਕਰਕੇ ਕਿਸਾਨਾਂ 'ਤੇ ਕਰੋੜ ਕਰੋੜ ਦੇ ਉਹ ਜੁਰਮਾਨੇ ਦੀ ਗੱਲ ਹੈ ਵੀ ਉਹ ਧੂੰਆਂ ਪੈਦਾ ਕਰਦੇ ਨੇ। ਠੀਕ ਹੈ, ਉਹ ਧੂੰਆਂ ਪੈਦਾ ਕਰਦੇ ਨੇ, ਸੱਚੀ ਗੱਲ ਹੈ, ਪਰ ਜੇ ਵਾਤਾਵਰਨ ਦੀ ਰਾਜਨੀਤੀ ਸੱਚਮੁੱਚ ਸੱਚੀ ਹੈ ਤਾਂ ਫਿਰ ਇਹਦੇ 'ਚ ਪਹਿਲਾ ਬਦਲਾਅ ਇੱਥੇ ਆਉਣਾ ਚਾਹੀਦਾ ਕਿ ਖੇਤੀ ਜਿਸ ਤਰੀਕੇ ਨਾਲ ਕਰਾਈ ਜਾ ਰਹੀ ਹੈ ਉਹਨੂੰ ਛੱਡ ਕੇ ਕੁਦਰਤੀ ਤਰੀਕੇ ਨਾਲ ਕਰਾਈ ਜਾਵੇ। ਜਿਹੜਾ ਅਨਾਜ ਸਰਕਾਰ ਨੂੰ ਖਰੀਦ ਕੇ ਸੁੱਟਣਾ ਪੈਂਦਾ ਉਹਦੀ ਲੋੜ ਵੀ ਨਹੀਂ ਪੈਣੀ, ਜਿਹੜਾ ਲੋਕ ਬਿਮਾਰ ਹੁੰਦੇ ਨੇ ਉਹ ਬਿਮਾਰ ਵੀ ਨਹੀਂ ਹੋਣਗੇ, ਅਤੇ ਜਿਹੜੀ ਵਾਤਾਵਰਨ ਖਰਾਬ ਹੁੰਦਾ ਉਹਦੀ ਖਰਾਬੀ ਵੀ ਘਟੇਗੀ। ਜੇ ਵਾਤਾਵਰਨ ਦੀ ਰਾਜਨੀਤੀ ਸੱਚ ਹੈ, ਜੇ ਸਰਕਾਰਾਂ ਦੇ ਬਲਾ ਬਦਲਾਅ ਦਾ ਤਰੀਕਾ ਸੱਚ ਹੈ, ਤਾਂ ਇਹ ਬਦਲਾਅ ਇਸ ਤਰੀਕੇ ਨਾਲ ਸੰਭਵ ਰੂਪ 'ਚ ਹੋਣਾ ਚਾਹੀਦਾ। ਕੋਈ ਚੀਜ਼ ਨਵੀਂ ਹੈ, ਇਹਦੇ ਨਾਲ ਹੀ ਉਹ ਸਫਲ ਜਾਂ ਵਧੀਆ ਨਹੀਂ ਮੰਨੀ ਜਾ ਸਕਦੀ। ਵੀ ਸਰਕਾਰ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ ਜਾਂ ਕੋਈ ਨਵੀਂ ਤਕਨੀਕ ਲੈ ਕੇ ਆ ਰਹੀ ਹੈ, ਜਿੰਨਾ ਚਿਰ ਉਹ ਸੰਭਾਵੀ ਰੂਪ 'ਚ ਘੱਟੋ ਘੱਟ ਪਰਖਣੀ ਚਾਹੀਦੀ ਨਾ, ਜੇ ਉੱਦਾਂ ਪਰਖ ਨਹੀਂ ਹੋ ਸਕਦੀ ਤਾਂ ਵੀ ਜੇ ਸੰਭਾਵੀ ਪਰਖ ਜਿੱਥੇ ਲਾਗੂ ਹੋਣੀ ਹੈ ਉਸ ਖਿੱਤੇ 'ਚ ਜਾਂ ਉਸ ਕਿੱਤੇ 'ਚ ਜਾਂ ਉਹਨਾਂ ਲੋਕਾਂ ਦੇ ਉੱਤੇ ਕੋਈ ਉਹਦੇ ਨਾਲ ਉਹਦਾ ਜੋੜ ਮੇਲ ਹੈ ਹੀ ਨਹੀਂ, ਤਾਂ ਉਹਦੀ ਸਫਲਤਾ ਜਿਹੜੀ ਉਹ ਹਮੇਸ਼ਾ ਹੀ ਸ਼ੱਕੀ ਰਹਿੰਦੀ ਹੈ। ਦੂਜਾ ਜਿਹੜਾ ਇਹ ਸਾਰਾ ਵਰਤਾਂਤ ਬੁਣਿਆ ਜਾ ਰਿਹਾ ਬਦਲਾਅ ਵਾਲਾ, ਉਹ 'ਚ ਨੁਕਤਾ, ਦੂਜਾ ਨੁਕਤਾ ਇਹ ਹੈ ਕਿ ਜਿਹੜਾ ਤਰੀਕਾ ਖੇਤੀ ਦਾ ਪੁਰਾਣਾ ਮੰਨਿਆ ਜਾ ਰਿਹਾ, ਉਹਦੇ ਜਿਹੜੇ ਨੁਕਸ ਦੱਸੇ ਜਾ ਰਹੇ ਨੇ ਅਤੇ ਜਿਹੜੇ ਉਹਦੇ ਨੁਕਤੇ ਸੁਧਾਰਨੇ ਨੇ, ਉਹਨਾਂ ਦੋਨਾਂ ਦਾ ਜਿਹੜਾ ਤੋਲ ਮੇਲ ਹੈ ਉਹ ਕਰਨਾ ਬਣਦਾ। ਇੱਕ ਤਾਂ ਇਸ ਰੂਪ 'ਚ ਕਰਨਾ ਬਣਦਾ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਜੇ ਖੇਤੀ ਦੇ ਕੰਮ ਦੇ ਵਿੱਚ ਵੱਡੇ ਵਪਾਰੀਆਂ ਨੂੰ ਪਾਉਣ ਨਾਲ ਲੋਕਾਂ ਦੀ ਤਰੱਕੀ ਇਸ ਹਿਸਾਬ ਨਾਲ ਹੁੰਦੀ ਹੈ ਕਿ ਲੋਕ ਸਰਕਾਰਾਂ ਤੋਂ ਹੋਰ ਰਿਆਇਤ ਭਾਲਦੇ ਨੇ, ਤਾਂ ਇਹ ਕਿਸ ਕਿਸ ਕਿਸਮ ਦੀ ਤਰੱਕੀ ਹੋਈ। ਦੂਜਾ ਆਪਾਂ ਇਹਦਾ ਪਹਿਲਾਂ ਗੱਲ ਕਹੀ ਹੈ ਕਿ ਜੇ ਅਨਾਜ ਵੱਧ ਪੈਦਾ ਹੋ ਰਿਹਾ, ਜਿੱਦਾਂ ਵੀ Punjab ਦੇ ਮਾਮਲੇ 'ਚ ਖਾਸ ਕਰਕੇ ਹਰਿਆਣਾ ਦੇ ਮਾਮਲੇ 'ਚ ਕਿਹਾ ਜਾ ਰਿਹਾ ਵੀ ਸਰਕਾਰ ਨੂੰ ਘਾਟਾ ਪੈ ਰਿਹਾ ਉਹਨੂੰ ਖਰੀਦਣ ਦੇ ਵਿੱਚ, ਤੇ ਇਹ ਘਾਟੇ ਦੀ ਗੱਲ ਸਾਰੀਆਂ ਸਰਕਾਰਾਂ ਕਹਿੰਦੀਆਂ ਨੇ। ਚੀਨ ਨੇ ਪਿਛਲੇ ਪੰਜ ਛੇ ਸਾਲਾਂ 'ਚ ਇਹ ਗੱਲ ਨੂੰ ਸਾਹਮਣੇ ਲੈ ਕੇ ਆਂਦਾ ਵੀ ਉਹ ਹਰ ਸਾਲ ਵਧਾ ਵਧਾ ਕੇ ਘਾਟਾ ਝੱਲਦੇ ਨੇ ਕਿਸਾਨਾਂ ਦੀ ਫਸਲ ਖਰੀਦਣ ਖਾਤਰ, ਤੇ ਇਹ ਗੱਲ ਸਾਰੇ ਮੁਲਕ ਕਹਿੰਦੇ ਨੇ।
ਤਾਂ ਇਹਦੇ ਲਈ ਅਸਲ ਸੁਧਾਰ ਉਹੀ ਹੋਣਾ ਕਿ ਉਹ ਕਿੱਦਾਂ ਘਟੇ, ਉਹਦਾ ਖਰਚਾ ਕਿੱਦਾਂ ਘਟੇ, ਖੇਤੀ ਦੀ ਲਾਗਤ ਦਾ ਵੀ, ਸਰਕਾਰ ਦੀ ਲਾਗਤ ਦਾ ਵੀ। ਨਾ ਕਿ ਇੱਦਾਂ ਹੋਵੇ ਕਿ ਸਰਕਾਰ ਤੋਂ ਹੱਥ ਖਿੱਚ ਲਵੇ, ਵਪਾਰੀਆਂ ਨੂੰ ਉਹਦੇ 'ਤੇ ਮਹਿੰਗਾ ਖਰਚਾ ਪਾਉਣ ਦੇਵੇ।